chandigarh university ਘੜੂਆਂ ਪਹੁੰਚੇ ਹਾਂ, ਜਿੱਥੇ FAP ਅਵਾਰਡ ਸਮਾਗਮ ਕਰਵਾਇਆ ਜਾ ਰਿਹਾ ਤੇ ਅੱਜ ਸੱਭਿਆਚਾਰਕ ਪ੍ਰੋਗਰਾਮ ਵੀ ਦੇਖਣ ਨੂੰ ਮਿਲ ਰਹੇ ਨੇ। ਤਾਂ ਸਾਡੇ ਨਾਲ ਮੌਜੂਦ ਨੇ ਰਾਜ ਸਭਾ ਦੇ ਮੈਂਬਰ ਤੇ ਚਾਂਸਲਰ chandigarh university Satnam Singh Sandhu ਜੀ। ਸੰਧੂ ਸਾਹਿਬ, ਕਿਵੇਂ ਦੇਖਦੇ ਹੋ ਜਿਹੜੇ ਡਾਕਟਰ ਧੂਰੀ ਸਾਹਿਬ ਲਗਾਤਾਰ ਅਵਾਰਡ ਕਰਵਾ ਰਹੇ ਆ, ਪਹਿਲਾਂ ਦੇਖਣ ਨੂੰ ਨਹੀਂ ਸੀ ਮਿਲਦੇ, ਹੁਣ ਸਕੂਲਾਂ ਦੀ ਪਾਰਟੀਸਪੇਸ਼ਨ ਹੈ ਜਿਹੜੀ ਉਹ ਵੀ ਵੱਧ ਰਹੀ ਹੈ ਜੀ?
ਇਹ ਜੀ Federation of Private Schools and Association ਦਾ ਬਹੁਤ ਸ਼ਲਾਘਾਯੋਗ ਉਪਰਾਲਾ ਹੈ। ਮੈਂ ਡਾਕਟਰ ਜਗਜੀਤ ਸਿੰਘ ਧੂਰੀ ਤੇ ਉਹਨਾਂ ਦੀ ਪੂਰੀ ਟੀਮ ਨੂੰ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ ਕਿ Punjab ਨੇ ਪੂਰੇ ਭਾਰਤ ਦੇ ਵਿੱਚ ਅਗਵਾਈ ਕੀਤੀ ਹੈ। ਪ੍ਰਾਈਵੇਟ ਸਿੱਖਿਆ ਸੰਸਥਾਵਾਂ ਦੇ ਵਿੱਚ ਮਿਆਰ ਨੂੰ ਉਤਸ਼ਾਹਿਤ ਕਰਨ ਵਾਸਤੇ, ਮਿਆਰ ਨੂੰ ਸ਼ਾਬਾਸ਼ੀ ਦੇਣ ਵਾਸਤੇ ਕੋਈ ਵਿਵਸਥਾ ਨਹੀਂ ਸੀ ਔਰ ਇਹਨਾਂ ਨੇ ਪਹਿਲ ਕਦਮੀ ਕੀਤੀ ਔਰ ਅੱਜ ਅਠਾਰਾਂ ਹੋਰ ਜਿਹੜੇ ਰਾਜ ਹੈ, ਉਹ Punjab ਦੇ ਇਸ ਅਵਾਰਡ ਸੈਰੇਮਨੀ ਤੋਂ ਪ੍ਰਭਾਵਿਤ ਹੋ ਕੇ ਇਸ ਅਵਾਰਡ ਸੈਰੇਮਨੀ ਵਿੱਚ ਸ਼ਿਰਕਤ ਕਰ ਰਹੇ ਆ। ਔਰ ਇਹ Punjab ਦਾ ਜਿਹੜਾ ਇੱਕ ਪ੍ਰਾਂਤ ਦਾ, ਸਾਡੀ ਸਟੇਟ ਦਾ ਅਵਾਰਡ ਸੀ, ਇਹ ਹੁਣ ਰਾਸ਼ਟਰੀ ਪੱਧਰ ਤੇ ਆਪਣੀ ਇੱਕ ਪਹਿਚਾਣ ਬਣਾ ਰਿਹਾ। ਇਸ ਦੇ ਨਾਲ Punjab ਦੇ ਵਿੱਚ ਜਿਹੜਾ ਸਾਡਾ ਸਿੱਖਿਆ ਦਾ ਢਾਂਚਾ ਹੈ, ਖਾਸ ਕਰਕੇ ਪ੍ਰਾਈਵੇਟ ਖੇਤਰ ਦਾ, ਉਹਨਾਂ ਦੇ ਹੌਸਲੇ ਬੁਲੰਦ ਹੋਏ ਹੈ, ਕਿਉਂਕਿ ਲੰਬੇ ਸਮੇਂ ਤੱਕ ਵਿਵਸਥਾ ਨਹੀਂ ਸੀਗੀ ਕਿ ਪ੍ਰਾਈਵੇਟ ਅਧਿਆਪਕਾਂ ਨੂੰ ਅਵਾਰਡ ਦਿੱਤੇ ਜਾਣ ਤੇ ਕੁਆਲਿਟੀ ਐਜੂਕੇਸ਼ਨ ਦਾ ਜਿਹੜਾ ਕੰਸਰਨ ਸੀ, ਉਹ ਵੀ ਇਸ ਦੇ ਵਿੱਚ ਕੇਟਰ ਹੋਇਆ। ਮਿਆਰੀ ਸਿੱਖਿਆ ਉਤਸ਼ਾਹਤ ਹੋ ਰਹੀ। ਜਿਹੜੇ ਸਕੂਲ ਮਿਆਰੀ ਸਿੱਖਿਆ ਵਾਸਤੇ ਸਮਰਪਿਤ ਹੋ ਕੇ ਕੰਮ ਕਰ ਰਹੇ ਹੈ, ਜਿਹੜੇ ਅਧਿਆਪਕ ਮਿਆਰੀ ਸਿੱਖਿਆ ਵਾਸਤੇ ਸਮਰਪਿਤ ਹੋ ਕੇ ਕੰਮ ਕਰ ਰਹੇ ਹੈ, ਉਹਨਾਂ ਨੂੰ ਅਲੱਗ-ਅਲੱਗ ਕੈਟਾਗਰੀ ਵਿੱਚ ਅਵਾਰਡ ਦਿੱਤੇ ਜਾਂਦੇ ਆ। ਇਸ ਦੇ ਨਾਲ ਇੱਕ ਹੋਰ ਬਹੁਤ ਅਹਿਮ ਜਿਹੜਾ ਪਹਿਲੂ ਜੁੜਿਆ ਹੈ ਕਿ ਇਹ ਬੱਚਿਆਂ ਦੀ ਹੋਲਿਸਟਿਕ ਐਜੂਕੇਸ਼ਨ ਵਾਸਤੇ, ਸਰਬਪੱਖੀ ਵਿਕਾਸ ਵਾਸਤੇ, ਚਾਹੇ ਖੇਡਾਂ ਨੇ, ਚਾਹੇ ਉਹ ਕਲਚਰ ਹੈ, ਹਰ ਖੇਤਰ ਦੇ ਵਿੱਚ ਇਹ ਜਿਹੜੇ ਅਵਾਰਡ ਆ ਉਹ ਦੇਣ ਦਾ ਪ੍ਰਬੰਧ ਕੀਤਾ ਗਿਆ। ਔਰ ਮੈਂ ਸਮਝਦਾ ਕਿ ਇਹ ਵਿਲੱਖਣ ਅਵਾਰਡ ਹੈ ਪੂਰੀ ਦੁਨੀਆ ਦੇ ਵਿੱਚ, ਇਸ ਤਰ੍ਹਾਂ ਦੀ ਅਵਾਰਡ ਸੈਰੇਮਨੀ ਕਿਤੇ ਹੋਰ ਨਹੀਂ ਹੋ ਰਹੀ।
ਠੀਕ ਹੈ। ਸੰਧੂ ਸਾਹਿਬ, ਵਿਕਸਿਤ ਭਾਰਤ ਦੀ ਆਪਾਂ ਗੱਲ ਕਰ ਰਹੇ ਹਾਂ ਤੇ ਵਿਕਸਿਤ ਭਾਰਤ ਦੇ ਵਿੱਚ ਤੁਸੀਂ ਸਿੱਖਿਆ, ਖਾਸ ਤੌਰ ਤੇ ਪ੍ਰਾਈਵੇਟ ਸਕੂਲਾਂ ਕਾਲਜਾਂ ਦੀ ਸਿੱਖਿਆ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਜਿਵੇਂ ਮੈਂ ਜ਼ਿਕਰ ਕੀਤਾ ਕਿ ਸਿੱਖਿਆ ਜਿਹੜਾ ਸਾਡਾ ਇੱਕ ਸਾਂਝਾ ਮਿਸ਼ਨ ਹੈ, ਇਸ ਦੇ ਵਿੱਚ ਪ੍ਰਾਈਵੇਟ ਤੇ ਸਰਕਾਰੀ ਦੇ ਤੌਰ ਤੇ ਦੇਖਣਾ ਹੀ ਗਲਤ ਹੈ। ਜਿਹੜਾ ਅਧਿਆਪਕ ਕੰਮ ਕਰ ਰਿਹਾ ਹੈਗਾ, ਉਹ ਇੱਕੋ ਜਿੰਨੀ ਸੇਵਾ ਕਰ ਰਿਹਾ ਹੈ, ਇੱਕੋ ਤਰ੍ਹਾਂ ਦਾ ਹੀ ਪਾਠਕ੍ਰਮ ਪੜ੍ਹਾ ਰਿਹਾ ਹੈ, ਇੱਕੋ ਤਰ੍ਹਾਂ ਦੀ ਸਮਰਪਿਤ ਭਾਵਨਾ ਨਾਲ ਕੰਮ ਕਰ ਰਿਹਾ ਹੈ। ਲੇਕਿਨ ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਵਿਕਸਿਤ ਭਾਰਤ, ਬਿਲਕੁਲ ਵਿਕਸਿਤ ਭਾਰਤ ਦੀ ਜਿਹੜੀ ਬੁਨਿਆਦ ਹੈ ਉਹ ਐਜੂਕੇਸ਼ਨ ਤੋਂ ਬਣਨੀ ਹੈ, ਇਹਨਾਂ ਅਧਿਆਪਕਾਂ ਨੇ ਬਣਾਉਣੀ ਹੈ। ਔਰ ਅੱਜ ਦੇਸ਼ ਦੇ ਸਾਹਮਣੇ ਇੱਕ ਨਵਾਂ ਟੀਚਾ ਜਿਹੜਾ ਰੱਖਿਆ ਗਿਆ ਵਿਕਸਿਤ ਭਾਰਤ ਦਾ, ਔਰ ਖਾਸ ਕਰਕੇ ਅਸੀਂ Punjab ਦੀ ਧਰਤੀ ਤੇ ਖੜ੍ਹੇ ਹਾਂ ਔਰ ਸਾਡਾ ਇਹ ਫਰਜ਼ ਬਣਦਾ ਹੈ, ਸਾਡੀ ਇਹ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਅਸੀਂ ਜਦੋਂ ਇੱਕ ਵਿਕਸਿਤ ਭਾਰਤ ਬਣ ਰਿਹਾ ਤੇ ਉਦੋਂ ਵਿਕਸਿਤ Punjab ਹੋਵੇ, Punjab, ਪੰਜਾਬੀ ਤੇ ਪੰਜਾਬੀਅਤ ਜਿਹੜੀ ਆ ਉਹ ਚੜ੍ਹਦੀ ਕਲਾ ਵਿੱਚ ਹੋਵੇ ਔਰ ਵਿਕਸਿਤ ਭਾਰਤ ਦੇ ਵਿੱਚੋਂ ਸਭ ਤੋਂ ਵਿਕਸਿਤ ਸੂਬਾ ਜਿਹੜਾ Punjab ਆ ਉਹ ਦੇਖਣ ਦਾ ਸੁਪਨਾ ਅਸੀਂ ਸਾਰੇ ਐਜੂਕੇਸ਼ਨ ਦੇ ਮਾਧਿਅਮ ਤੋਂ ਸਾਕਾਰ ਕਰ ਸਕਦੇ ਹਾਂ।